ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਇੱਥੇ ਮੈਂ ਬਣਾਉਣ ਲੱਗੀ ਗਾਜਰਾਂ ਦੀ ਸਬਜ਼ੀ। ਤੇ ਟਾਈਮ ਹੋ ਗਿਆ ਜੀ, 4:30 ਹੋ ਗਏ। ਉਧਰ ਕੱਪੜੇ ਨੂੰ ਮਸ਼ੀਨ ਵੀ ਲਾਈ ਵੀ ਹੈ ਤੇ ਲਾਈਟ ਹੈ ਨਹੀਂ ਸੀ ਸਵੇਰ ਦੀ। ਤੇ ਹੁਣ ਮੈਂ ਫਟਾਫਟ ਸਬਜ਼ੀ ਕੱਟ ਕੇ ਤੇ ਫਿਰ ਤੁਹਾਨੂੰ ਮਿਲਦੀ ਹਾਂ। ਆਹ ਗਮਲਾ ਲਿੱਤਾ ਤੇ ਇਹਦੇ ਵਿੱਚ ਨੀਚੇ ਛੇਕ ਕਰਨਾ ਤਾਂ ਕਿ ਪਾਣੀ ਰੁਕੇ ਨਾ, ਹੈ ਨਾ। ਇਹ ਨਾ 350 ਦਾ ਦਿੱਤਾ ਤੇ ਮੈਂ ਕਿਹਾ 300 ਲਗਾ ਲਓ, ਪਲਾਸਟਿਕ ਦਾ ਹੈ। ਜ਼ਰੂਰ ਦੱਸੋ ਤੁਹਾਨੂੰ, ਜੇ ਕਿਸੇ ਨੂੰ ਵੀ ਇਹਦੇ ਰੇਟ ਬਾਰੇ ਪਤਾ ਹੋਵੇ। ਬਾਕੀ ਭਾਈ ਤਾਂ ਗਾਰੰਟੀ ਦਿੰਦਾ ਵੀ ਨਹੀਂ ਖਰਾਬ ਹੋਊਗਾ ਛੇਤੀ। ਆਹ ਇਸ ਤਰ੍ਹਾਂ ਕਰਕੇ ਮੈਨੂੰ ਜਿਹੜਾ ਡਿਜ਼ਾਈਨ ਸੋਹਣਾ ਲੱਗਿਆ, ਕਲਰ ਵੀ ਸੋਹਣਾ ਲੱਗਿਆ। ਬਾਕੀ ਦੇਖਦੇ ਹਾਂ ਕਿੰਨੇ ਚਿਰ ਚੱਲਦਾ। ਇਹ ਹੈਗਾ ਮੇਰੇ ਖਿਆਲ 14 ਇੰਚੀ ਦਾ ਹੈ। ਪੁੱਛਦੀ ਹਾਂ ਭਾਈ ਤੋਂ, ਇੱਥੇ ਹੀ ਹੈ। ਆਹ ਕਹਿੰਦਾ 250 ਦਾ, ਆਹ 50 ਰੁਪਏ ਦੇ। ਤੇ ਆਹ ਹੈਗੇ ਬੂਟੇ, ਪਰ ਮੈਨੂੰ ਇਹਦੇ ਰੇਟ ਬਹੁਤ ਜ਼ਿਆਦਾ ਹਾਈ ਲੱਗਦਾ। ਆਹ 250 ਦੇ। ਆਹ ਕਿੰਨੇ ਇੰਚੀ ਦਾ ਜਿਹੜਾ ਤੂੰ ਮੈਨੂੰ ਦਿੱਤਾ?
हाँ जी।
ਵਾਈਟ ਵਾਲਾ ਕਿਤਨੇ ਇੰਚੀ का है?
वो 14 इंची।
ਅੱਛਾ, 14। ਆਹ ਵਾਲੇ?
ये 13 इंची है।
ਹਾਂ, 13 ਇੰਚੀ ਹੈ। ਪਤਾ ਨਹੀਂ, ਜ਼ਰੂਰ ਕਮੈਂਟ ਕਰਕੇ ਦੱਸਿਓ। ਮੇਰੇ ਵਾਲਾ ਜਿਹੜਾ ਹੈਗਾ 14 ਇੰਚੀ ਦਾ ਤੇ ਉਹਦਾ ਰੇਟ 300 ਲਾਇਆ ਇਹਨੇ, ਸਹੀ ਹੈ ਕਿ ਨਹੀਂ? ਅੱਛਾ, ਇਹ 150 ਦਾ, ਪਰ ਉਹਦਾ ਇੰਨਾ ਬੜਾ ਵੀ ਹੈ ਨਹੀਂ ਇਹ। ਆਹ ਹੈਗਾ 150 ਦਾ। ਉਹਦਾ ਗੁਲਾਬ ਵੈਸੇ ਕੱਚੇ 'ਚ ਜ਼ਿਆਦਾ ਹੁੰਦੇ ਵਧੀਆ। ਇਹ ਤਾਂ ਸਾਡੀ ਚਾਚੀ ਜੀ ਵੀ ਫੁੱਲ ਪਸੰਦ ਕਰ ਰਹੀ, ਕਿਹੜਾ ਲੈਣਾ। ਚਾਚੀ, ਕਿਹੜਾ ਕਲਰ ਤੈਨੂੰ ਪਸੰਦ ਹੈ ਦੱਸੀ? ਆਪਣਾ ਆਪਣਾ ਪਸੰਦ ਹੁੰਦੀ।
ਸਾਰੇ ਪਸੰਦ ਹੀ ਹੈ।
ਨਹੀਂ, ਫਿਰ ਜ਼ਿਆਦਾ।
ਆਹ ਵੀ ਸੋਹਣਾ ਲੱਗਦਾ ਰੰਗ ਤਾਂ।
ਇਹ? ਅੱਛਾ, ਰਾਣੀ ਸ਼ੇਡ ਪਸੰਦ ਹੈ ਤੈਨੂੰ। ਉਹ ਸੋਹਣੀ ਲੱਗਦੀ ਨਾ ਦੇਖਣ।
ਆਹ ਵੀ ਸੋਹਣੀ ਲੱਗਦੀ ਹੈ।
ਮਾਲੀ ਵੀ ਸਾਡੇ ਵਰਗਾ, ਉਹ ਵੀ ਸਕੈਨ ਮਾਰ ਕੇ ਦੇਖਦਾ, ਉਹਨੂੰ ਵੀ ਨਹੀਂ ਪਤਾ ਲੱਗਦਾ।
ਨਿੰਬੂ ਵਾਲਾ ਕਿਹੜਾ?
ਹੁਣ ਮੈਨੂੰ ਤਾਂ ਆਪ ਨਹੀਂ ਪਤਾ, ਜੇ ਲੱਗੂਗੀ ਜਦ ਪਤਾ।
ਨਹੀਂ, ਉਹ ਵੀ ਹੈ ਨਾ ਇੱਕ, ਉਹ ਵੀ ਹੈ ਇੱਕ।
ਚੱਲ ਫੁੱਲ ਲਾ ਲੈਣੇ ਤੇ ਵਾਲਾਂ ਦੇ।
ਐਂਡ ਚ ਵੱਢ ਕੇ ਤੋੜ ਕੇ ਸਿੱਟ ਦਿੱਤਾ।
ਕਾਹਦਾ ਹੈ? ਚੱਲ ਰਹਿਣ ਦੇ, ਜਦ ਲੱਗੂਗਾ ਫਿਰ ਪਤਾ ਲੱਗ ਜੂਗਾ।
ਛੋਟਾ ਹੈ।
ਤੂੰ ਵੀ ਸਾਡੇ ਵਰਗਾ ਹੀ ਹੈ।
ਕਿਹੜਾ ਹੈ?
ऐसा है ना।
ਹੈ ਹੀ ਹੈ। ਉਹ ਹੋਇਆ ਲੱਗਦਾ ਕੁਛ ਨਹੀਂ ਹੈ।
ਕਾਹਦਾ ਹੈ? ਤੂੰ ਫੇਲ ਹੈ ਮਾਲੀ, ਤੈਨੂੰ ਵੀ ਨਹੀਂ ਪਤਾ। ਤੂੰ ਸਾਡੇ ਵਰਗਾ ਹੀ ਹੈ।
ਨਹੀਂ, ਨਹੀਂ।
ਸੰਤਰੇ ਨਹੀਂ ਲੱਗੇ ਫੇਰ ਤੂੰ ਪਾਸ ਹੈ, ਨਹੀਂ ਤੂੰ ਫੇਲ ਹੈ ਮਾਲੀ।
जन क्या बात, हमारा कैमरा साफ नहीं दे रहा है।
ਬ੍ਰਾਈਟਨੈਸ ਵਧਾ ਲੈ।
ਧੁੱਪ ਚ ਨਹੀਂ ਪਤਾ ਲੱਗਦਾ।
ये 250 का पड़ेगा। ये 100-100 की रेंज के ये वाले, ठीक है। हाँ, ये पक्के बूटे
ਹੈ ਛੋਟੇ ਛੋਟੇ ਹੀ ਨੇ ਸਾਰੇ।
ਆਹ 100 100 ਦੇ।
कोई चक्कर नहीं। कौन सा? हाँ हाँ,
ਆਹ 100 ਦਾ। ਇਹਦਾ ਕੀ ਨਾਮ ਹੈ?
ये क्रोटन में आते हैं। बात करेंगे। ये देखो, ये बूटे हैं ना, ये चाहे अंदर रखो चाहे बाहर रखो, ऐसे बूटे हैं।
ਇਹ 100 100 ਦੀ ਕਹਿੰਦਾ ਪਿਆ।
हाँ,
ਇਹ ਕਾਹਦੇ ਆ ਬੀਬੀ? ਇਹ ਸਜਾਵਟੀ ਨੇ, ਇਹ ਉੱਦਾਂ ਨਹੀਂ ਹੈਗੇ।
ये बूटे ऐसे फैलते रहेंगे।
ਇਹਨਾਂ ਨੂੰ ਫੁੱਲ ਨਹੀਂ ਆਣੇ।
ये बूटे पक्के होते हैं ना ये बूटे।
ਨਾ ਤਾਂ ਹੋਊਗਾ ਹੀ।
अजी
ਨਾ
ਨਾ ਦੱਸ।
ये क्रोटन में ही आते हैं जी।
ਇੰਗਲਿਸ਼ ਨਾਮ ਹੈ ਇਹਨਾਂ ਦੇ।
देखो, जैसे ये बजरी क्रोटन है, ये बजरी क्रोटन है, ये भी क्रोटन में ही आते हैं, ये भी क्रोटन में आते हैं।
ਕਰੋਟਨ।
ਇਹ ਵਾਲੇ ਵੱਡੇ ਹੋ ਜਾਣਗੇ ਸੋਹਣੇ ਜੇ ਏਦਾਂ ਛਤਰੀ ਜੀ ਬਣ ਜੂ ਇਹਨਾਂ ਦੀ।
हाँ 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 हाँ, अच्छा अच्छा। जो ये चिट्टा गुलाब है, ये डबल शेड का है।
ਇਹ ਸੁੱਖ ਸ਼ਾਂਤੀ ਕਿੰਨੇ ਦੀ?
ये 100 रुपए की पड़ेगी आपको।
ਸੁੱਖ ਸ਼ਾਂਤੀ 100 ਰੁਪਏ ਚ ਨਹੀਂ ਮਿਲਦੀ ਨੀ ਸੌਖੀ ਸੁੱਖ ਸ਼ਾਂਤੀ।
हमारे पास मतलब जो है ग्रह शांत करने वाला भी बूटा है सम्मी का, जिसको सम्मी बोलते हैं, ग्रह शांत।
ਅੱਛਾ ਅੱਛਾ, ਤੂੰ ਪੰਡਤ ਵੀ ਨਿਕਲੇ ਹੈ।
नहीं नहीं, मैं आपको बता दूं, ग्रह शांत करने वाला तुम किसी को भी आप कहीं पर भी देखना, जो सम्मी सम्मी ये रखा है ना, ये रखा है।
उसका नाम क्या है? सम्मी दिखा तो। अच्छा अच्छा, मैंने देखे है।
हाँ, ये तो ये समझ लो अधिकतर बूटे मिलेंगे जी।
ये कितने का है?
ये 100 रुपए का है।
ਇਹ ਤਾਂ ਬਹੁਤ ਟਾਈਮ ਲੱਗਦਾ ਇਹਦਾ ਹੁਣ ਉਹ
ਮਹਿੰਦੀ ਏਦਾਂ ਲੱਗਦਾ ਜਿਵੇਂ ਕਿੱਕਰ ਹੁੰਦੀ ਹੈ।
मैं तक आप डांट लोगे ओ,
ਭਰਾਵਾ ਟਾਈਮ ਬਹੁਤ ਲੱਗਦਾ ਇਹਨਾਂ
ਆਹ ਗ੍ਰਹਿ ਸ਼ਾਂਤੀ ਲਈ,
कोई नहीं, वो तो ये मान
ਕਿਹੜਾ ਵਾਲਾ?
ਆਹ ਗ੍ਰਹਿ ਸ਼ਾਂਤੀ, ਜੇ ਪੂਰੇ ਘਰ 'ਚ ਸ਼ਾਂਤੀ, ਜੇ
लो जितनी, हाँ ये सम्मी का होता है।
ਇਹ ਤਾਂ ਕੰਡੀ ਹੈ, ਇਸ ਤਾਂ ਕੰਡੇ ਹੈ।
ਆਪਣੇ ਲਈ ਸ਼ਾਂਤੀ ਚਾਹੀਦੀ ਕੱਲੀ ਤਾਂ ਉਹ ਲੈ ਲੈ।
किस जो सूखा, एक सूखा कंडा है उसका दोष होता है। जैसे बूटा है उसमें जान है तो हरे कंडे का दोष नहीं होता है।
ਤੇ ਦੋਸਤ।